ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਵਾਂਦਰ ਜਟਾਣਾ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਕੋਟਕਪੂਰੇ ਤੋਂ ਜਦੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਮੇਨ ਰੋਡ ਤੋਂ ਥੋੜ੍ਹਾ ਜਿਹਾ ਸਾਈਡ ਤੇ ਹਟਵਾਂ ਪਿੰਡ ਹੈ। ਇਹਦੇ ਨੇੜੇ ਪਿੰਡਾਂ ਦੇ ਵਿੱਚ ਢੀਮਾਂ ਵਾਲੀ ਨੇੜ ਹੈ, ਦੁਆਰਿਆਣਾ ਨੇੜ ਹੈ, ਦੂਜੇ ਪਾਸੇ ਮਰਾੜ ਕਲਾਂ, ਖਾਰਾ, ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਖੇਤੀਬਾੜੀ ਦੇ ਨਾਲ ਨਾਲ ਕਰਦਾ। ਇਹਦੇ ਕੋਲ ਘਰੇ ਗਾਵਾਂ ਜਿਹੜੀਆਂ ਉਹ ਰੱਖੀਆਂ ਹੋਈਆਂ। ਤੁਹਾਨੂੰ ਮੈਂ ਸਾਰੇ ਪਸ਼ੂਆਂ ਤੇ ਕੇਰਾਂ ਕੈਮਰਾ ਮਾਰ ਦਿੰਦਾ। ਵਧੀਆ ਜਗ੍ਹਾ ਬਾਈ ਕੋਲ ਬਣੀ ਵੀ ਹੈ, ਇੱਕ ਪੱਖ ਤੋਂ ਵੀ ਘਰੇ ਬੋਹੜ ਦਾ ਦਰਖਤ ਹੈ, ਪੂਰਾ ਭਾਰਾ ਹੁੰਦਾ ਜਾਂਦਾ ਇਹ ਲੱਗਾ। ਇਹ ਤੋਂ ਬਿਨਾਂ ਹੋਰ ਦਰਖਤ ਵੀ ਕਾਫੀ ਹੈ ਸ਼ਾਨਦਾਰ। ਤੇ ਪਸ਼ੂ ਜਿਹੜੇ ਉਹ ਮੈਂ ਪਹਿਲਾਂ ਜਿਵੇਂ ਦੱਸਿਆ ਵੀ ਖੇਤੀਬਾੜੀ ਦੇ ਨਾਲ ਨਾਲ ਬਾਈ ਸੰਭਾਲਦਾ। ਅੱਜ ਦੀ ਵੀਡੀਓ 'ਚ ਇੱਕ ਇਹ ਵੈੜ ਇਹਨਾਂ ਨੇ ਵਿਕਾਊ ਕੀਤੀ ਹੈ, ਸੂਣ ਦੇ ਨੇੜ ਹੈ। ਸ਼ੁਰੂਆਤ 'ਚ ਹੀ ਇਹ ਗੱਲ ਦੱਸ ਦਿੰਦਾ ਵੀ ਵੀਡੀਓ ਦੇ ਵਿੱਚ ਰੇਟ ਜਿਹੜਾ ਉਹ ਨਹੀਂ ਰੱਖਿਆ ਜਾਣਾ, ਰੇਟ ਫੋਨ ਦੇ ਉੱਤੇ ਹੋਊਗਾ। ਇਹ ਇਸ ਕਰਕੇ ਕਹਿਤਾ ਵੀ ਕਈ ਵੀਰ ਕਹਿੰਦੇ ਵੀ ਵੀਡੀਓ ਜਿਹੜੀ ਉਹ ਅਸੀਂ ਰੇਟ ਮਾਰੇ ਦੇਖਦੇ ਹਾਂ, ਤਾਂ ਉਹ ਵੀਰ ਭਾਵੇਂ ਸਕਿੱਪ ਕਰ ਦੇਣ। ਜਿਹਨੇ ਪਸ਼ੂ ਖਰੀਦਣਾ ਉਹ ਫੋਨ ਲਾ ਕੇ ਗੱਲ ਕਰ ਸਕਦਾ ਹੁੰਦਾ। ਸੌਦੇ ਹੁੰਦੇ ਆ, ਸਾਰੇ ਪਸ਼ੂ ਵਿਕਦੇ ਆ। ਰੇਟ ਫੋਨ ਦੇ ਉੱਤੇ ਪਿੱਛੇ ਰੀਜਨ ਇੱਕ ਰਹਿ ਜਾਂਦਾ ਵੀ ਜੇ ਵੀਡੀਓ 'ਚ ਡਿਮਾਂਡ ਵੱਧ ਰੱਖ ਲਈ ਤਾਂ ਕਈ ਵਾਰ ਫੋਨ ਨਹੀਂ ਆਉਂਦੇ, ਮੁੱਲ ਉੱਚਾ ਰਹਿ ਜਾਂਦਾ, ਕਿਉਂਕਿ ਘਰੇਲੂ ਬੰਦਾ ਕਦੇ ਕਦੇ ਪਸ਼ੂ ਵੇਚਦਾ। ਤੇ ਜੇ ਆਪਾਂ ਵੀਡੀਓ 'ਚ ਰੇਟ ਕਰ ਦਿੰਨੇ ਆ, ਕਈ ਵਾਰ ਉਹ ਰੇਟ ਘੱਟ ਕੀਤਾ ਜਾਂਦਾ, ਜਦੋਂ ਰਾਏ ਕਰਦੇ ਆ ਵੀਰ ਦੇ ਨਾਲ ਤਾਂ ਉਦੋਂ ਵੀ ਦਿੱਕਤ ਆ ਜਾਂਦੀ ਹੈ। ਸੋ ਰੇਟ ਇਹਦਾ ਫੋਨ ਤੇ ਹੀ ਰਹਿਣਾ, ਮੈਂ ਸ਼ੁਰੂਆਤ 'ਚ ਦੱਸਤਾ। ਆਓ ਗੱਲਬਾਤ ਕਰੀਏ ਦੋਸਤੋ, ਇੱਕ ਸੋਹਣੀ ਵੈੜ ਬਾਈ ਨੇ ਤਿਆਰ ਕੀਤੀ ਹੈ, ਇਹਦੀ ਡਿਟੇਲ ਪੁੱਛਦੇ ਹਾਂ ਤੇ ਫਿਰ ਇਹਨੂੰ ਖੋਲ ਕੇ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਅਮਰੀਕ ਸਿੰਘ ਜੀ।
ਅਮਰੀਕ ਬਾਈ, ਅੱਜ ਆਪਾਂ ਇੱਕ ਵੈੜ ਵੇਚਣ ਲੱਗੇ ਹੋ, ਘਰ ਦੀ ਹੈ ਵੱਛੀ?
ਹਾਂਜੀ, ਘਰ ਦੀ ਹੈ ਜੀ।
ਦੰਦੋਂ ਕਿਵੇਂ ਬਾਈ?
ਦੰਦੋਂ ਦੋ ਦੰਦ ਆ ਜੀ।
ਕਨਫਰਮ ਹੈ, ਦੇਖੇ ਵੀ ਠੀਕ ਹੈ, ਕਿੰਨੇ ਦਿਨ ਲੈ ਜੂਗੀ ਸੂਣ ਤੇ?
ਹਾਂਜੀ? ਹਾਂਜੀ, ਦੇਖਿਆ, ਦਿਖਾ ਵੀ ਦਿੰਨੇ ਦੇਖਣੇ ਤੇ। ਇਹ 10 ਦਿਨ ਬਾਕੀ ਆ ਪੂਰੇ ਅੱਜ ਜੀ।
ਹਜੇ 10 ਦਿਨ ਪਏ ਆ ਇਹਦੇ।
ਹਾਂਜੀ।
ਠੀਕ ਹੈ, ਕੋਈ ਸੀਮਨ ਦੀ ਡਿਟੇਲ ਹੈ ਆਪਣੇ ਕੋਲ ਜਾਂ ਨਹੀਂ ਸੰਭਾਲੀ?
ਇਹ 40 116 ਹੈ ਜੀ, ਡੈਨਮਾਰਕ ਦਾ ਸੀਗਾ ਸੀਮਨ ਜੀ।
ਠੀਕ ਹੈ, ਹੁਣ ਇਹਦੇ ਜਿਹੜਾ ਲੱਗਾ ਉਹ ਤਾਂ ਕੁਛ ਧਿਆਨ 'ਚ ਹੈ?
ਨਹੀਂ, ਉਹੀ ਜੀ, ਇਹਦਾ ਨਹੀਂ ਪਤਾ ਜੀ।
ਇਹਦਾ ਨਹੀਂ ਪਤਾ, 40 116 ਦਾ ਇਹਦੇ ਸੀਮਨ ਲੱਗਾ ਹੋਇਆ।
ਨਹੀਂ, ਇਹਦਾ ਨਹੀਂ ਫਰਕ, ਹਾਂ ਲੱਗਾ ਹੋਇਆ ਜੀ।
ਠੀਕ ਹੈ, ਡਿਮਾਂਡ ਤਾਂ ਆਪਾਂ ਰੇਟ ਤਾਂ ਫੋਨ ਤੇ ਹੀ ਰੱਖਾਂਗੇ ਨਾ।
ਹਾਂਜੀ ਹਾਂਜੀ, ਖੋਲ।
ਖੋਲ੍ਹੀਏ ਬਈ ਇਹਨੂੰ ਆਪਾਂ। ਸੋ ਦੋਸਤੋ, ਦੋ ਦੰਦ ਆ, ਦੰਦ ਵੀਡੀਓ 'ਚ ਦਿਖਾ ਵੀ ਦਿਆਂਗੇ ਬਾਅਦ 'ਚ, ਕੇਰਾਂ ਤੋਰ ਕੇ ਦਿਖਾਈਏ ਤੁਹਾਨੂੰ। ਹਜੇ 10 ਦਿਨ ਬਾਕੀ ਹੈ। ਹਵਾਨਾ ਕਰਮਾਂ ਵਾਲੀ ਨੇ ਕੋਈ ਕਮੀ ਨਹੀਂ ਛੱਡੀ, ਪੂਰਾ ਵਧੀਆ ਹਵਾਨਾ ਤਿਆਰ ਕਰ ਗਈ। ਬਾਕੀ ਜਿਹੜਾ ਵਜਨ ਆ ਉਹ ਵੀਡੀਓ 'ਚੋਂ ਜੱਜਮੈਂਟ ਤੁਸੀਂ ਕਰ ਸਕਦੇ ਹੋ। ਲਿਆ ਬਈ ਵਾਪਸ ਲਈ ਚੱਲ, ਅੱਗੇ ਨੂੰ ਚੱਲ, ਫਰਸ਼ ਤੇ ਤੋਰ ਦੇ, ਸੋਹਣੀ ਲੱਗੂਗੀ। ਸੋ ਦੋਸਤੋ ਵੈੜ ਦੇਖੋ, ਥਣ ਕੱਲਾ ਕੱਲਾ ਬਿੱਥੀਆਂ ਦੇ ਉੱਤੇ ਲੱਗਾ, ਪਰ ਹਜੇ ਦੋ ਦੰਦ ਹੈ, ਹਜੇ ਥਣਾਂ 'ਚ ਕੋਈ ਭਲੂਣ ਵੀ ਨਹੀਂ, ਨਾ ਥਣਾਂ ਦੇ ਉੱਤੇ ਕੋਈ ਜੋਸ਼ ਹੈ। ਹਵਾਨੇ ਤੇ ਭਲੂਣ ਦਿਸਦੀ ਹੈ, ਪਰ ਥਣਾਂ ਦੇ ਵਿੱਚ ਹਜੇ ਜਿਹੜਾ ਜੋਸ਼ ਪਾਊਗੀ ਵੈੜ ਉਹ ਸੂਣ ਦੇ ਨੇੜ ਆ ਕੇ ਇਹਨੇ ਪਾਉਣਾ। ਹਾਈਟ ਦੀ ਜੱਜਮੈਂਟ ਦੱਸੋ ਬਾਈ ਨਾਲ ਤੁਰ ਰਿਹਾ, ਤੁਹਾਨੂੰ ਹੁੰਦੀ ਹੋਣੀ ਹੈ। ਮੀਡੀਅਮ ਹਾਈਟ ਦੇ ਵਿੱਚ ਦੋ ਦੰਦ ਵੱਛੀ ਹੈ। ਬਾਕੀ ਆ ਕੇ ਦੇਖਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ।
ਸੋ ਦੋਸਤੋ, ਹਵਾਨਾ ਫੇਰ ਇਹਦਾ ਤੁਸੀਂ ਦੇਖੋ, ਇਦਾਂ ਦਾ ਰੁੱਖ ਕਰਮ ਵਾਲੀ ਦਾ, ਪੂਰਾ ਵਧੀਆ ਹਵਾਨਾ, ਚੰਗਾ ਭਰੀ ਬੈਠੀ ਹੈ। ਹਜੇ ਸੂਣ ਚ ਤਾਂ ਦਿਨ ਇਹਨੇ ਲੈ ਜਾਣੇ ਆ। ਸੋ ਇਹ ਪਹਿਲਾ ਸੂਆ ਸੂਣ ਦੀ ਵਹਿੜ ਹੈ। ਦੰਦ ਇਹਦੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੰਦੇ ਆ ਤਾਂ ਕਿ ਬਾਅਦ ਚ ਕਿਸੇ ਗੱਲੋਂ ਜਿਹੜਾ ਉਹ ਫਰਕ ਨਾ ਤੁਹਾਡਾ ਰਵੇ। ਸੋ ਆਪਾਂ ਦੰਦ ਸ਼ੁਰੂ 'ਚ ਹੀ ਦੇਖ ਲੈਂਦੇ ਆ, ਬਾਈ ਦਿਖਾ ਦੂਗਾ। ਕਨਫਰਮ ਦੋ ਦੰਦ ਵੱਛੀ, ਠੀਕ ਹੈ ਬਾਈ। ਸੋ ਕਲੀਅਰ ਦੋ ਦੰਦ ਆ ਦੋਸਤੋ, ਹਜੇ ਛੋਟੀ ਉਮਰ ਦੀ ਵਹਿੜ ਹੈ, ਸੂਆ ਪਹਿਲਾ ਸੂਊਗੀ। ਬਾਕੀ ਹਜੇ ਹਵਾਨੇ ਦੇ ਉੱਤੇ ਭਲੂਣ ਜ਼ਰੂਰ ਨਜ਼ਰ ਆਉਂਦੀ ਹੈ, ਪਰ ਥਣਾਂ 'ਚ ਬਿੱਥੀ ਵਗੈਰਾ ਤੁਸੀਂ ਇੱਥੋਂ ਦੇਖੋ, ਪੂਰਾ ਬਿੱਥੀ ਤੇ ਥਣ ਇਹਦੇ ਲੱਗਾ। ਬਾਕੀ ਢਾਂਚਾ ਵੀ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਗੱਲਬਾਤ ਕਰਿਓ, ਤਸੱਲੀ ਕਰਕੇ ਖਰੀਦ ਲਿਓ ਜੀ। ਧੰਨਵਾਦ।